ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu ਕਿੱਤਾ ਚੈਨਲ 'ਚ ਬਾਈ ਜੀ ਸਵਾਗਤ ਕਰਦੇ ਹਾਂ। ਰੋਜ਼ ਦੀ ਤਰ੍ਹਾਂ ਹਾਜ਼ਰ ਹਾਂ ਬਾਈ। ਅੱਜ ਫੇਰ ਆਪਾਂ ਕੋਟਕਪੂਰਾ ਮੰਡੀ ਦੇ ਵਿੱਚ ਤੂੜੀ ਦੀ ਬੋਲੀ ਤੇ ਆਏ ਹਾਂ। ਤੇ ਅੱਜ ਤਰੀਕ ਦੀ ਜਿਹੜੀ ਗੱਲ ਕਰੀਏ ਬਾਈ ਜੀ, ਤਰੀਕ ਜਿਹੜੀ ਅੱਜ 12 ਅਕਤੂਬਰ 2025 ਤੇ ਬੋਲੀ ਸਟਾਰਟ ਹੋਣ ਵਾਲੀ ਹੈ ਬਾਈ ਜੀ। ਟਾਈਮ ਜਿਹੜਾ ਰਹਿ ਗਿਆ 7:02 ਹੋ ਗਏ, ਬਸ ਇੰਨੇ ਕੁ ਤੇ ਹੁੰਦੀ ਆ। ਗਾਹਕ ਗੂਕ ਹੈਗੇ ਆ ਬਾਈ ਜੀ ਅੱਜ ਦੋ ਤਿੰਨ, ਤੇ ਦੋ ਤੇ ਦੋ ਚਾਰ ਟਰਾਲੀਆਂ ਜਿਹੜੀਆਂ ਖੜੀਆਂ ਬਾਈ ਤੂੜੀ ਦੀਆਂ। ਤੇ ਅੱਜ ਕੀ ਰੇਟ ਜਾਂਦਾ ਵੇਖੀਏ ਬਾਈ ਜੀ। ਤੇ ਜਿਹੜਾ ਕੱਲ੍ਹ ਦਾ ਰੇਟ ਗਿਆ ਸੀਗਾ ਬਾਈ, ਉਹ ਗਿਆ ਸੀਗਾ ਬਾਈ 460 ਰੁਪਈਏ। ਤੇ ਅੱਜ ਦਾ ਰੇਟ ਵੇਹਣੇ ਆ ਬਾਈ। ਤੁਹਾਡਾ ਕੰਮ ਇਹ ਆ ਕਿ ਕੀ ਕਰਨਾ ਬਾਈ, ਪਤਾ ਹੀ ਆ ਤੁਹਾਨੂੰ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਤੇ ਆਜੋ ਫਿਰ, ਉਹ ਪਹਿਲੀ ਟਰਾਲੀ ਤੇ ਜਾਣਾ ਬਾਈ। ਤੇ ਪਹਿਲੀ ਟਰਾਲੀ ਦਾ ਜਿਹੜਾ ਰੇਟ ਵੇਹਣੇ ਆ ਕੀ ਜਾਂਦਾ, ਤੂੜੀ ਦੀ ਕੁਆਲਿਟੀ ਵਿਖਾਉਂਦੇ ਆ ਤੁਹਾਨੂੰ ਬਾਈ। ਲਓ ਬਈ।
ਨਹੀਂ, ਨਹੀਂ, ਤੂੜੀ ਤਾਂ ਨਹੀਂ ਮੁੱਕਦੀ ਇਹਨਾਂ ਦੇ ਭੈਣ 4 ਮਹੀਨੇ। ਅੱਜ ਕਿਵੇਂ ਰੰਗ ਜਾ?
ਨਹੀਂ, ਨਹੀਂ, ਸ਼ੈੱਡ ਦੇ ਵਿੱਚੋਂ ਆਈ ਆ। ਕਈ ਵਾਰੀ ਉਹ ਕੰਧ ਦੇ ਨਾਲ ਹੁੰਦੀ, ਹੋਰ।
ਸਟਾਰਟ ਨਹੀਂ ਹੋਇਆ।
ਨਹੀਂ, ਲਾਇਆ ਨਹੀਂ ਜਾਣ ਕੇ।
ਕੱਲ ਤਾਂ ਮਰਿਆ ਬਾਈ ਨੂੰ ਆ ਜਾਂਦੇ, ਔਖਾ ਹੁੰਦਾ ਹੁੰਦਾ।
ਇਹਦਾ ਕਈ ਵਾਰੀ ਟਾਂਗਰ ਦਾ ਰੰਗ ਹੀ ਕਈ ਵਾਰੀ ਇਹੋ ਜਿਹਾ ਹੁੰਦਾ ਨਾ।
ਹਾਂ, ਬੋਲੋ ਬਾਈ। 250 ਰੁਪਿਆ, 250 ਰੁਪਿਆ, 250 ਰੁਪਿਆ, 250 ਰੁਪਿਆ। ਬੋਲਾਂ ਬਾਈ ਕਿੰਨੇ? ਬਾਈ ਜੀ, 250 ਰੁਪਏ।
ਲਓ ਜੀ ਬਾਈ, ਜਿਹੜਾ ਪਹਿਲੀ ਟਰਾਲੀ ਦਾ ਰੇਟ ਲੱਗਿਆ ਬਾਈ, ਇਹ 250 ਰੁਪਈਆ, ਪਰ ਨਹੀਂ ਵੇਚੀ ਬਾਈ। ਜਿਹੜੇ ਅਗਲੇ ਨਗ ਦਾ ਰੇਟ ਵੇਹਣੇ ਆ ਬਾਈ ਜੀ, ਕੀ ਜਾਂਦਾ।
ਅੱਜ ਬਾਹਰ ਦੀ ਆ ਬਈ, ਉਹ ਨਿਕਲੂਗੀ ਇਹਦੀ ਜਿੱਥੋਂ ਮਰਜ਼ੀ ਕਰ ਲਾ। ਮਿੱਟੀ ਘੱਟਾ ਕੁੱਟਾ। ਕੋਈ ਆ ਗਿਆ ਨਾ।
ਅੱਛਾ ਆਊਗਾ।
ਨਹੀਂ, ਇਹ ਨਹੀਂ ਆਉਂਦਾ ਕਿਤੇ, ਆ ਗਿਆ।
ਬਾਹਰ ਨਾ ਬੋਲੋ ਵੀ, ਬਾਹਰ ਦੀ ਤੂੜੀ ਆ। ਬੋਲੋ, ਬੋਲੋ। 250 ਰੁਪਿਆ, 250 ਰੁਪਿਆ, 250, ਬੋਲਾਂ ਬਾਈ ਜੀ ਨੇ 55 ਜੀ, 60, 65, 70, 75, 80, 85, 90, 95, 305, 305। ਬੋਲਾਂਗੇ ਨਾ 10, 310 ਰੁਪਏ ਬੋਲਦਾ ਕੋਈ? 310 ਬਈ ਲਿਖ ਬਾਈ।
ਲਓ ਜੀ ਬਾਈ ਜੀ, ਜਿਹੜੇ ਦੂਸਰੀ ਟਰਾਲੀ ਦਾ ਰੇਟ ਗਿਆ ਬਾਈ ਜੀ ਤੂੜੀ ਦਾ 300 ਤੇ 10 ਰੁਪਏ ਤੱਕ। ਤੇ ਲਓ ਜੀ, ਜਿਹੜੇ 250 ਤੋਂ ਲੈ ਕੇ ਤੇ 310 ਰੁਪਏ ਤੱਕ ਜਿਹੜਾ ਰੇਟ ਗਿਆ ਬਾਈ। ਤੇ ਆਹ ਨਗ ਦਾ ਰੇਟ ਦੇਣੇ ਆ ਬਾਈ। ਤੂੜੀ ਤਾੜੀ ਵਧੀਆ ਬਾਈ, ਇੱਕ ਗੱਲ ਦੱਸ ਦਈਏ ਕੁਆਲਿਟੀ ਫੁੱਲ ਆ ਤੂੜੀ ਦੀ। ਤੇ ਅੱਜ ਜਿਹੜਾ ਦਿਨ ਜਿਹੜਾ ਐਤਵਾਰ ਅੱਜ, ਤਾਂ ਕਰਕੇ ਬਈ ਥੋੜੇ ਗਾਹਕ ਆਏ ਆ, ਜ਼ਿਆਦਾ ਨਹੀਂ ਆਏ, ਤੇ ਤਾਂ ਕਰਕੇ।
350 ਰੁਪਿਆ, 350 ਤੇਰਾ 350 ਰੁਪਿਆ ਹੈ।
10।
60 ਰੁਪਏ ਜੀ, 65 ਰੁਪਏ, 70 ਰੁਪਏ, 80, 85, 400, 400,
65 ਦਾ, 80, 410,
410 ਕਰ
10, 15,
15 ਕਰ,
20 ਕਰ
20, 25,
25 ਕਰ,
ਠੀਕ ਆ।
30, 40,
40 ਕਰ ਯਾਰ
5 5
445, 445 ਬੋਲਾਂਗੇ ਨਾ।
ਤੈਨੂੰ ਦੇ।
ਸੰਧੂ ਲੈ ਜੀ।
445 ਬਈ ਸੰਦਮੀ ਜਾਊਗੀ, 200 ਰੁਪਏ ਕਿਰਾਇਆ।
ਲਓ ਜੀ ਬਾਈ ਜੀ, 400 ਤੇ 45 ਰੁਪਏ ਜਿਹੜਾ ਟਰਾਲੀ ਦਾ ਰੇਟ ਲੱਗ ਗਿਆ ਬਾਈ, ਸਿਰਾ ਰੇਟ ਲੱਗ ਗਿਆ ਬਾਈ। ਲੈ ਵੀ ਆਹ ਟਰਾਲੀ ਦਾ ਰੇਟ ਵੇਹਣੇ ਆ ਬਾਈ ਕਿੱਥੋਂ ਕੁ ਤੱਕ ਜਾਂਦਾ ਵੀਰ ਭਰਾ। ਤੇ ਤੂੜੀ ਚੈੱਕ ਕਰ ਲਓ ਬਾਈ ਪਹਿਲਾਂ ਤੇ ਅੰਦਾਜ਼ਾ ਲਾ ਲਓ ਬਾਈ ਜੀ ਕਿੱਥੋਂ ਕੁ ਤੱਕ ਜਾਊਗਾ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਆ ਜਾਓ ਬਾਈ, ਲਾਸਟ ਨਗ ਰਹਿ ਗਿਆ ਬਾਈ।
ਆ ਬਾਈ ਦਾ ਹੈਗਾ।
ਅੱਜ ਨਿਕਲੀ ਧੁੱਪ ਧੁੱਪ ਮਿੱਤਰੋ ਦੋ ਤਿੰਨ ਦਿਨਾਂ ਬਾਅਦ। ਹਾਂ, ਦੋ ਦਿਨ ਠੰਡ ਬਹੁਤ ਕੀਤੀ। ਲਓ ਜੀ,
ਆ ਜਾਓ ਆ ਜਾਓ ਬਾਈ। ਹਾਂ ਹਨਾ, ਤੂੜੀ ਬਾਹਰ ਦੀ ਹੈ ਵੀ ਇਹਦੇ ਨਾਲ ਦੀ ਹੈ, ਬੋਲੋ। ਹਾਂ ਰੂਪ, 250 ਰੁਪਿਆ ਇਹ ਨਹੀਂ ਦੇਣੀ ਹੋਏ। 250, 55, 60, 65, 70, 75, 80, 85, 90, 95, 300, 300। ਬੋਲਾਂ ਬਾਈ ਕਿਨੇ? 300 ਬੋਲਾਂ ਕਿਨੇ ਬਾਈ? ਜੈਲਦਾਰਾ 300 ਰੁਪਏ।
ਲਓ ਜੀ ਬਾਈ ਜੀ, ਲਾਸਟ ਟਰਾਲੀ ਦਾ ਰੇਟ ਲੱਗਿਆ ਬਾਈ 300 ਤੇ ਦੱਸ ਦੇ ਵੀ ਨਹੀਂ ਵੇਚੀ ਬਾਈ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸਪੋਰਟ ਕਰ ਦਿਆ ਕਰੋ ਫੁੱਲ ਬਾਈ ਜੀ, ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ ਅੱਗੇ। ਤੇ ਲਓ ਜੀ ਮਿੱਤਰੋ, ਇਹ ਸੀਗੇ ਐਤਵਾਰ ਦਿਨ ਤੇ ਬਾਈ ਜੀ ਇਹ ਸੀ ਕੋਟਕਪੂਰਾ ਮੰਡੀ ਦੇ ਤੂੜੀ ਦੇ ਤਾਜ਼ੇ ਤਾਜ਼ੇ ਰੇਟ ਮਿੱਤਰੋ। ਤੇ ਧੰਨਵਾਦ ਦੋਸਤੋ ਵੀਡੀਓ ਨਾਲ ਜੁੜਨ ਵਾਸਤੇ। ਲਓ ਮਿੱਤਰੋ, ਆਹ ਰੌਣਕ ਮੇਲਾ ਵੇਖ ਸਕਦੇ ਹੋ ਤੁਸੀਂ, ਚਾਰ ਨਾਗ ਆਏ ਸੀਗੇ। ਸਿਰਾ ਰੇਟ ਦੀ ਗੱਲ ਕਰੀਏ ਤੇ 445 ਰੁਪਏ ਵਿਕ ਗਈ ਬਾਈ। ਤੇ ਧੰਨਵਾਦ ਦੋਸਤੋ।